ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਨਾਨਕ ਮਹਾਰਾਜ ਜੀ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਤੀਜੇ ਪਾਤਸ਼ਾਹ ਰਹਿਮਤ ਦੇ ਮਾਲਕ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸ੍ਰੀ ਅਨੰਦੁ ਸਾਹਿਬ ਜੀ ਦੇ ਜੋ ਵਿਆਖਿਆ ਹੈ ਉਹ ਆਪਾਂ ਰਲ ਮਿਲ ਕੇ ਕਰ ਰਹੇ ਹਾਂ। ਆਓ ਜੀ, ਅੱਜ ਆਪਾਂ ਛੇਵੀਂ ਪੌੜੀ ਦੀ ਵਿਚਾਰ ਹੈ ਜਿਹੜੀ ਇਹ ਸ਼ੁਰੂ ਕਰ ਰਹੇ ਹਾਂ। ਪੰਜ ਪੌੜੀਆਂ ਦੀ ਵਿਚਾਰ ਹੋ ਚੁੱਕੀ ਹੈ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਏਸ ਨਾਉ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ। ਕਹੈ ਨਾਨਕ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਇਹ ਹੈ ਜੀ ਛੇਵੀਂ ਪੌੜੀ। ਗੁਰੂ ਸਾਹਿਬ ਜੀ ਕਹਿੰਦੇ ਸਾਚੀ ਲਿਵੈ। ਲਿਵੈ ਜੀ ਇਹਦਾ ਅਰਥ ਹੈ ਧਿਆਨ, ਬਿਰਤੀ ਅੰਦਰ ਦੀ। ਗੁਰੂ ਜੀ ਕਹਿੰਦੇ ਬੰਦਿਆ ਤੇਰੀ ਜਿਹੜੀ ਬਿਰਤੀ ਹੈ, ਅੰਦਰ ਦਾ ਧਿਆਨ ਹੈ, ਇਹਦੇ ਅਰਥ ਸੁਰਤ ਵੀ ਕਰ ਸਕਦੇ ਹਾਂ ਜੀ ਆਪਾਂ। ਕਹਿੰਦੇ ਤੇਰੀ ਜਿਹੜੀ ਸੁਰਤ ਹੈ ਨਾ ਅੰਦਰ, ਇਹ ਤੇਰੀ ਲਿਵ ਹੈ ਜਿਹੜੀ ਉਹ ਸੱਚੀ ਹੋਣੀ ਚਾਹੀਦੀ ਹੈ, ਝੂਠ ਮੁੱਠੀ ਨਹੀਂ। ਕਹਿੰਦੇ ਜਿਹੜਾ ਗੁਰੂ ਨਾਲ ਤੇਰਾ ਪਿਆਰ ਹੈ ਨਾ ਬੰਦਿਆ, ਸੱਚਾ ਹੋਣਾ ਚਾਹੀਦਾ ਹੈ, ਐਵੇਂ ਉੱਤੋਂ ਉੱਤੋਂ ਨਹੀਂ ਪ੍ਰਵਾਨ ਹੋਣਾਗਾ। ਇੱਕ ਪਾਸੇ ਤੇਰੀ ਸੁਰਤ ਹੋਰ ਪਾਸੇ ਵੀ ਚੱਲ ਰਹੀ ਹੈ ਵੀ ਹੋ ਸਕਦਾ ਇਹ ਪੁੱਛਾਂ ਵਾਲਾ ਬਾਬਾ ਦੇ ਦੇ ਕੁਛ, ਹਨਾ, ਉਹਨਾਂ ਕੋਲ ਵੀ ਜਾਣਾ ਹੁੰਦਾ ਗਾ ਬੰਦੇ ਨੇ, ਜਾਂ ਕੋਈ ਹੋਰ ਪਖੰਡੀ ਦੇ ਦੂ ਕੁਛ, ਕੁਛ ਨਹੀਂ ਕਿਸੇ ਨੂੰ ਦੇ ਸਕਦਾ। ਗੁਰੂ ਜੀ ਕਹਿੰਦੇ ਇੱਕ ਪਰਮਾਤਮਾ ਹੀ ਹੈ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਦੱਦਾ ਦਾਤਾ ਏਕ ਹੈ। ਗੁਰੂ ਸਾਹਿਬ ਜੀ ਕਹਿੰਦੇ ਭਾਈ ਸਾਰਿਆਂ ਦਾ ਦਾਤਾ ਇੱਕ ਹੀ ਹੈ, ਸਭਨਾ ਜੀਆਂ ਕਾ ਇੱਕ ਦਾਤਾ, ਇੱਕ ਦਾਤਾ ਹੈ ਸਾਰਿਆਂ ਦਾ।
ਗੁਰੂ ਜੀ ਕਹਿੰਦੇ ਜੇ ਸੱਚੀ ਤੇਰੀ ਲਿਵ ਹੈਗੀ ਹੈ ਅੰਦਰੋਂ, ਸਾਚੀ ਲਿਵੈ ਬਿਨ, ਕਹਿੰਦੇ ਵੀ ਸੱਚੀ ਲਿਵ ਤੋਂ ਬਿਨਾਂ ਦੇਹ ਨਿਮਾਣੀ ਹੈ। ਨਿਮਾਣੀ ਦਾ ਅਰਥ ਹੁੰਦਾ ਜੀ ਵੀ ਵੀ ਹੋਣੀ ਹੈ ਹਜੇ। ਸੱਚੀ ਲਿਵ ਤੋਂ ਬਿਨਾਂ ਮਨੁੱਖ ਕਿਸੇ ਪਾਸੇ ਦਾ ਨਹੀਂ ਪਿਆਰਿਓ, ਚੇਤੇ ਰੱਖਿਓ ਜੀ ਇੱਕ ਗੱਲ। ਸੱਚੀ ਲਿਵ ਹੈਗੀ ਹੈ ਤਾਂ ਤੈਨੂੰ ਸਹਿਜ, ਅੰਦਰ ਦਾ ਟਿਕਾਅ, ਸਬਰ, ਸੰਤੋਖ ਵਾਲਾ ਜੀਵਨ ਤੈਨੂੰ ਮਿਲ ਜੂਗਾ। ਜੇ ਨਹੀਂ ਮਿਲਿਆ ਹਜੇ ਤਾਂ ਸਮਝ ਲਈ ਮਨਾ ਤੇਰੀ ਲਿਵ ਦੇ ਵਿੱਚ ਹਜੇ ਘਾਟ ਹੈ, ਗੁਰੂ ਨਾਲ ਤੇਰਾ ਸੱਚਾ ਪਿਆਰ ਨਹੀਂ, ਐਵੇਂ ਝੂਠ ਮੂਠੀ ਜੇ ਗੁਰੂ ਕੋਲੇ ਆਉਣਾਗਾ, ਅੰਦਰੋਂ ਤੇਰੀ ਲਿਵ ਹਜੇ ਲੱਗੀ ਨਹੀਂ, ਗੁਰੂ ਨੂੰ ਸੁਣਨਾ ਨਹੀਂ ਸ਼ੁਰੂ ਕੀਤਾ, ਗੁਰੂ ਨਾਲ ਤੇਰੀ ਲਿਵ ਲੱਗੀ ਨਹੀਂ ਅੰਦਰੋਂ ਹਜੇ। ਭਾਈ ਆਪਣੇ ਆਪਣੇ ਮਨ ਨੂੰ ਵੇਖਿਓ ਸਾਰੇ ਆਪਾਂ ਜਿੰਨੇ ਸਰੀਰ ਬੈਠੇ ਆ, ਮੈਂ ਵੀ ਵਿੱਚ ਹੀ ਆ, ਵੀ ਸੱਚੇ ਪਾਤਸ਼ਾਹ ਤੇਰੇ ਨਾਲ ਲਿਵ ਲੱਗੀ ਨਹੀਂ ਹਜੇ। ਕਦੇ ਤਾਂ ਨਿਤਨੇਮ ਕਰ ਲੈਣਾ, ਕਦੇ ਕਦੇ ਛੱਡ ਪਰਾਂ, ਕੁਛ ਨਹੀਂ ਹੁੰਦਾ ਨਾ, ਇਹ ਤਾਂ ਲਿਵ ਨਹੀਂ ਮਹਾਰਾਜ। ਇੱਕ ਸਕਿੰਟ ਵੀ ਪਰਮਾਤਮਾ ਦਾ ਨਾਮ ਨਹੀਂ ਭੁੱਲਣਾ ਚਾਹੀਦਾ, ਇੱਕ ਸਕਿੰਟ। ਇੱਕ ਚਿੱਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ। ਇੱਕ ਚਿੱਤ ਥੋੜਾ ਜਿਹਾ ਨਾਮ ਜਪ ਲਿਆ ਕਿਸੇ ਨੇ, ਮਨ ਇਕਾਗਰ ਕਰਕੇ। ਸਾਡਾ ਮਨ ਪੂਰਾ ਇਕਾਗਰ ਨਹੀਂ, ਸ਼ਾਂਤ ਨਹੀਂ ਗਾ। ਗੁਰੂ ਜੀ ਕਹਿੰਦੇ ਇਹ ਲਿਵ ਤੋਂ ਬਿਨਾਂ ਦੇਹ ਨਿਮਾਣੀ ਹੈ ਜੀ, ਇਹਦੇ ਵਿੱਚ ਘਾਟ ਰਹਿਣੀ ਰਹਿਣੀ ਹੈ, ਇਹਦੇ ਵਿੱਚ ਕਾਮ ਹਾਵੀ ਹੋਊਗਾ। ਸੱਚੀ ਲਿਵ ਤੋਂ ਬਿਨਾਂ ਨਾ ਸਰੀਰ ਵਿੱਚ ਕਾਮ ਹਾਵੀ ਹੋਊਗਾ, ਕ੍ਰੋਧ ਹਾਵੀ ਰਹੂਗਾ, ਲੋਭ ਹਾਵੀ ਰਹੂਗਾ, ਪੰਜੇ ਵਿਕਾਰ ਆ ਜਿਹੜੇ ਹਾਵੀ ਰਹਿਣਗੇ ਸਰੀਰ ਉੱਤੇ ਪਿਆਰ, ਚੇਤੇ ਰੱਖਿਓ ਜੀ। ਤੇ ਜਿਨ੍ਹਾਂ ਦੀ ਲਿਵ ਸੱਚੀ ਜੁੜ ਜਾਂਦੀ ਹੈ, ਇਹ ਪੰਜੇ ਇਹ ਹਾਵੀ ਨਹੀਂ ਹੁੰਦੇ ਰੱਬ ਦੇ ਪਿਆਰਿਆਂ ਸੁਰਤ ਦੇ ਉੱਤੇ ਪਿਆਰਿਓ। ਸੱਚੀ ਲਿਵ ਗੁਰੂ ਨਾਲ ਲੱਗੀ ਜਿਨ੍ਹਾਂ ਦੀ, ਆਪਣੇ ਆਪ ਨੂੰ ਚੈੱਕ ਕਰੀ ਚੱਲਿਓ ਜੀ। ਜੇ ਤਾਂ ਹਜੇ ਕਾਮ ਹਾਵੀ ਹੁੰਦਾ ਹੈ, ਮੱਤ ਮਾਰੀ ਵੀ ਹੈ ਹਜੇ ਤਾਂ, ਫਿਰ ਤਾਂ ਭਾਈ ਲਿਵ ਹੈ ਨਹੀਂ ਗੁਰੂ ਨਾਲ ਹਜੇ। ਜੇ ਗੁਰੂ ਘਰ ਆ ਕੇ ਵੀ ਤੇਰੇ ਅੰਦਰ ਬੁਰੇ ਖਿਆਲ ਚੱਲਦੇ ਆ ਨਾ, ਚੇਤੇ ਰੱਖੀ ਭਲਾ ਨਹੀਂ ਤੇਰਾ ਕਿਤੇ ਹੋਣਾ, ਕਿਤੇ ਵੀ। ਜੇ ਆਹ ਦਰ ਦੇ ਉੱਤੇ ਤੇਰੀ ਬਿਰਤੀ ਮਾੜੀ ਚੱਲੀ ਜਾਂਦੀ ਨਾ ਅੰਦਰ ਮਣਾ, ਤੇਰਾ ਭਲਾ ਨਹੀਂ ਹੋਣਾ ਕਿਤੇ ਵੀ। ਮੰਦਰ, ਮਸਜਿਦ, ਗੁਰਦੁਆਰੇ ਜਾ ਕੇ ਵੀ ਜੇ ਤੇਰੀ ਬਿਰਤੀ ਸ਼ੁੱਧ ਨਹੀਂ ਨਾ ਹੋ ਰਹੀ, ਤੇਰਾ ਭਲਾ ਨਹੀਂ ਕਿਤੇ ਹੋਣਾ ਮਨਾ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਸਾਚੀ ਲਿਵੈ ਬਿਨ ਦੇਹ ਨਿਮਾਣੀ, ਨਿਮਾਣੀ ਹੈ ਪਿਆਰ ਪਰਮਾਤਮਾ ਦੀ ਲਿਵ ਤੋਂ ਬਿਨਾਂ।
ਸੱਚਮੁੱਚ ਪਿਆਰਿਓ, ਮਨੁੱਖ ਦਾ ਜੀਵਨ ਹੀ ਦੱਸ ਦਿੰਦਾ ਹੈ ਵੀ ਹਜੇ ਪਰਮਾਤਮਾ ਤੋਂ ਮਨੁੱਖ ਵਿਹੂਣਾ ਤੁਰਿਆ ਫਿਰਦਾ। ਜੀਵਨ ਦੱਸਦਾ ਨਾ, ਜੀਵਨ ਦੇ ਵਿੱਚ ਅਸਹਿਜਤਾ ਗਈ, ਹਜੇ ਸਹਿਜ ਆਇਆ ਹੀ ਨਹੀਂ ਗਾ, ਟਿਕਾ ਕੋਈ ਆਇਆ ਨਹੀਂ ਜ਼ਿੰਦਗੀ ਵਿੱਚ, ਭੱਜੂ ਭੱਜੂ ਕਰਦਾ ਫਿਰਦਾ। ਗੁਰਦੁਆਰਾ ਸਾਹਿਬ ਵੀ ਆਉਂਦਾ, ਭੱਜੂ ਭੱਜੂ ਆਇਆ, ਭੱਜੂ ਭੱਜੂ ਉਹ ਗਿਆ ਦੋ ਪਤਾਸੇ ਲੈ ਕੇ, ਚੱਲ ਬਈ ਬਸ। ਕਹਿੰਦਾ ਮੈਂ ਤਾਂ ਗੁਰਦੁਆਰੇ ਨਿੱਤ ਜਾਂਦਾ, ਲੈ ਮੈਂ ਨਿੱਤ ਜਾਂਦਾ, ਜੀਵਨ 'ਚ ਤਾਂ ਕੋਈ ਤਬਦੀਲੀ ਨਹੀਂ ਆਈ, ਖੇਹ ਉੱਡਦੀ ਫਿਰਦੀ ਜੀਵਨ 'ਚ ਤਾਂ ਤੇਰੇ ਮਨਾ। ਗੁਰਦੁਆਰੇ ਕੀ ਜਾ ਕੇ ਆਇਆ ਤੂੰ? ਗੁਰਦੁਆਰਾ ਸਾਹਿਬ ਤਾਂ ਗੁਰੂ ਦੁਆਰਾ ਹੋਏ ਸੋਝੀ ਪਾਏ ਸੀ। ਪਖੰਡੀਆਂ ਕੋਲੇ ਨਹੀਂ ਜਾਂਦੇ ਉਹ, ਫਿਰ ਪੁੱਛਾਂ ਵਾਲਿਆਂ ਕੋਲੇ ਨਹੀਂ ਜਾਂਦੇ ਗੇ। ਕਹਿੰਦੇ ਕਿ ਬਾਬਾ ਪੁੱਛਦੇ ਕਾ ਪੈਸਾ ਨਹੀਂ ਖੜਦਾ, ਪੈਸਾ ਹੀ ਖੜਨਾ ਭਾਈ। ਕਾਪੀ ਲਾ ਲਾ, ਇੱਕ ਮਹੀਨੇ ਬਾਅਦ ਕਾਪੀ ਦੱਸ ਦਿਆ ਕਰੂਗੀ ਵੀ ਪੈਸਾ ਕਿੱਧਰ ਜਾਂਦਾ ਗਾ, ਨਜਾਇਜ਼ ਖਰਚੇ ਹੈ। ਕਾਪੀ ਪੁੱਛ ਦਿਆ ਕਰੂਗੀ, ਕਿਸੇ ਪਖੰਡੀ ਕੋਲੇ ਜਾਣ ਦੀ ਲੋੜ ਨਹੀਂ। ਪਿਆਰੇ ਚੇਤੇ ਰੱਖੋ, ਗੁਰੂ ਦੀ ਹਜ਼ੂਰੀ 'ਚ ਬਚਨ ਕਰ ਰਿਹਾ ਦਾਸ। ਸੱਚੀ ਸਰਕਾਰ ਕੋਲੇ ਬੈਠੀ ਹੈ ਗੁਰੂ ਨਾਨਕ ਮਹਾਰਾਜ, ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਹਜ਼ੂਰੀ 'ਚ ਬਚਨ ਹੈ। ਕਾਪੀ ਲਾ ਲਓ, ਖਰਚੇ ਦੀ ਆਮਦਨ ਇੰਨਾ, ਖਰਚਾ ਇੰਨਾ ਹੈ, ਕਾਪੀ ਦੱਸ ਦਿਆ ਕਰੂ ਮਹੀਨੇ ਬਾਅਦ ਵੀ ਆ ਭਾਈ ਇੰਨਾ ਖਰਚ ਕੀਤਾ ਹੈ ਫਲਾਨੇ ਤਿਉਹਾਰ ਤੇ, ਆਹ ਫਲਾਨੇ ਨੇ ਰਿਸ਼ਤੇਦਾਰ ਆਏ ਸੀ ਉਦੋਂ ਆਹ ਕੁ ਬਣਾਇਆ ਸੀ, ਆਹ ਲਿਆਂਦਾ ਸੀ, ਉਹ ਦੱਸੂ ਸਾਰਾ ਕੁਛ। ਕਾਪੀ ਦੱਸੂਗੀ। ਪਖੰਡੀਆਂ ਨੂੰ ਪੁੱਛਣ ਦੀ ਲੋੜ ਨਹੀਂ ਪਿਆਰਿਓ, ਨਾ ਨਾ ਜਾਣ ਦੀ ਲੋੜ ਨਹੀਂ ਪਖੰਡੀਆਂ ਕੋਲੇ। ਕਾਪੀ ਦੱਸ ਦਿਆ ਕਰੂਗੀ ਕਿ ਕਾਪੀ ਸਾਹਿਬ ਜੀ ਦੱਸਿਓ ਭਾਈ ਪੁੱਛ, ਨਾਲ ਦੀ ਨਾਲ ਦੱਸ ਦੂਗੀ ਸਾਹਮਣੇ ਸਾਰਾ ਕੁਛ। ਕਾਪੀ ਨਹੀਂ ਦੱਸਦੇ ਨੇ। ਜਦੋਂ ਨਜਾਇਜ਼ ਖਰਚੇ ਕਰੀ ਜਾਂਦੇ ਆ, ਕੋਈ ਲਿਖਤ ਨਹੀਂ ਕੋਲੇ, ਕੋਈ ਯਾਦ ਹੀ ਨਹੀਂ ਰਹਿੰਦਾ। ਕਿਉਂ ਚਾਰ ਪੰਜ ਦਿਨਾਂ ਬਾਅਦ ਸਾਰਾ ਕੁਝ ਭੁੱਲ ਜਾਂਦਾ ਬੰਦੇ ਨੂੰ। ਦੁਕਾਨਦਾਰ ਨੂੰ ਜਾ ਕੇ ਪੁੱਛਦਾ ਆਪਣਾ ਹਿਸਾਬ ਕਿਤਾਬ ਜਿਹਾ ਕੀ ਹੈ, ਦੱਸੀ ਕਾ ਯਾਰ ਮੈਨੂੰ ਭਾਈ, ਜੇ ਲਿਖਿਆ ਹੋਵੇ ਕਾਪੀ ਬੋਲ ਕੇ ਦੱਸ ਦਊਗੀ ਸਾਰਾ ਕੁਛ। ਸੋ ਗੁਰੂ ਜੀ ਕਹਿੰਦੇ ਇਹ ਭਾਈ ਇਹਨਾਂ ਕੋਲੇ ਕੁਝ ਨੀ ਗਾ, ਜਿਹੜੇ ਗਲਤ ਲੋਕ ਸਾਨੂੰ ਗਲਤ ਅੰਦਾਜ਼ੇ ਲਾ ਕੇ ਦੱਸਦੇ ਐ, ਇਹਨਾਂ ਜਿਹੜੇ ਪਖੰਡੀ ਆਪਣੇ ਪੈਸਿਆਂ ਤੇ ਪਲਦੇ ਸਾਨੂੰ ਕੀ ਦੇ ਦੇਣਗੇ। ਇੱਕ ਇੱਕ ਗੱਲ ਵੇਖੋ ਤੁਸੀਂ, ਜਿਹੜੇ ਪਖੰਡੀ ਆਪਣੇ ਪੈਸਿਆਂ ਤੇ ਪਲਦੇ ਐ ਸਾਨੂੰ ਕੀ ਦੇ ਦੇਣਗੇ ਪਿਆਰਿਓ, ਜਿਹੜੇ ਆਪ ਦਰ ਦਰ ਦੇ ਮੰਗਤੇ ਬਣੇ ਫਿਰਦੇ ਐ। ਸਰਹੋ ਵਿਚਾਰ। ਗੁਰੂ ਜੀ ਕਹਿੰਦੇ ਦੇਹ ਨਿਮਾਣੀ ਹੈ, ਇਹ ਜੀਵਨ ਦੱਸਦਾ ਮਨੁੱਖ ਦਾ, ਦੇਹ ਨਿਮਾਣੀ ਬਣੀ ਫਿਰਦੀ ਹੈ, ਲਿਵ ਹੈ ਨਹੀਂ ਨਾ ਸੱਚੀ ਗੁਰੂ ਨਾਲ। ਜੇ ਸੱਚੀ ਲਿਵ ਹੋਵੇ ਬਸ ਇੱਕ ਇੱਕ ਤੇ ਭਰੋਸਾ, ਜੇ ਦੁੱਖ ਹੈ ਤਾਂ ਵੀ ਪ੍ਰਮਾਤਮਾ ਨੂੰ ਧਿਆਉਣਾ ਹੈ, ਜੇ ਸੁੱਖ ਹੈ ਤਾਂ ਵੀ ਪ੍ਰਮਾਤਮਾ ਨੂੰ ਧਿਆਉਣਾ ਹੈ। ਸੱਚੀ ਲਿਵ ਦਾ ਪਤਾ ਲੱਗ ਜਾਂਦਾ ਮਨੁੱਖ ਦਾ ਪਿਆਰਿਓ, ਮਨੁੱਖ ਦਾ ਪਤਾ ਲੱਗ ਜਾਂਦਾ ਹੈ ਵਿਆਹ ਵੇਲੇ ਵੀ ਹਾਂ ਹੁਣ ਲੋਕਾਂ ਦਾ ਨੱਕ ਰੱਖੂਗਾ ਕਿ ਗੁਰੂ ਨਾਲ ਚੱਲੂਗਾ। ਵਿਆਹ ਵੇਲੇ ਪਤਾ ਲੱਗਦਾ ਸਿੱਖ ਦਾ ਅਸਲ ਵਿੱਚ। ਜਦੋਂ ਪੁੱਤ ਦਾ ਵਿਆਹ ਹੁੰਦਾ ਨਾ, ਉਦੋਂ ਪਤਾ ਕੀ ਕਹਿੰਦਾ ਹੁੰਦਾ ਹੈ, ਯਾਰ ਇੰਨਾ ਕੁ ਤਾਂ ਕਰਨਾ ਹੀ ਪਊਗਾ, ਸ਼ਰਾਬਾਂ ਜਿਹੀਆਂ ਪਿਆਉਣੀਆਂ ਹੀ ਪੈਣਗੀਆਂ, ਸ਼ਰਾਬਾਂ ਜਿਹੀਆਂ, ਐਂ ਨੀ ਕਹਿੰਦਾ ਹੁੰਦਾ ਨਾ ਮਗਰੋਂ। ਜਾਂ ਵਿਆਹ ਵੇਲੇ ਪਤਾ ਲੱਗਦਾ ਤੇ ਜਾਂ ਮਰਗ ਵੇਲੇ ਪਤਾ ਲੱਗਦਾ। ਜਦੋਂ ਘਰ ਚੋਂ ਕੋਈ ਪ੍ਰਾਣੀ ਚਲਾਣਾ ਕਰ ਜਾਂਦਾ ਨਾ, ਉਦੋਂ ਕਹਿਣਗੇ ਨਾ ਨਾ ਭਾਈ, ਸੂਤਕ ਹੋ ਗਿਆ, ਗਵਾਂਢੀਆਂ ਦੇ ਪ੍ਰਸ਼ਾਦੇ ਪਕਾਉਣੇ ਆ ਜਾ ਕੇ। ਲੈ, ਇਹ ਤਾਂ ਵਿਪਰ ਦੀ ਚਾਲ ਹੈ। ਤਾਂ ਵਿਪਰ ਨੇ ਕਿਹਾ, ਕਹਿੰਦਾ ਵੀ ਸੂਤਕ ਹੋ ਗਿਆ ਜਦੋਂ ਮਨੁੱਖ ਘਰ ਦੇ ਵਿੱਚ ਮੌਤ ਹੋ ਗਈ। ਇਹ ਤਾਂ ਵਿਪਰ ਦੇ ਆਖੇ ਲੱਗਿਆ। ਬਾਬਾ ਨਾਨਕ ਤਾਂ ਕਹਿੰਦਾ ਹੈ ਹੀ ਨਹੀਂ ਸੂਤਕ ਪੈਤਕ, ਹੈ ਹੀ ਨਹੀਂਗਾ ਸੂਤਕ ਪੈਤਕ। ਬਾਬਾ ਨਾਨਕ ਕਹਿੰਦਾ ਕਿ ਆਸਾ ਦੀ ਵਾਰ ਜੀ ਇੱਕ ਦਾ ਆਪਾਂ ਅਰਥ ਕਰੇ ਨਾ ਆਸਾ ਦੀ ਵਾਰ ਦੇ, ਤੁਹਾਨੂੰ ਦੱਸੂਗਾ ਉਸ ਬਾਣੀ ਦੇ ਅਰਥ ਕਰਕੇ ਵੀ ਗੁਰੂ ਨਾਨਕ ਪਾਤਸ਼ਾਹ ਕਿਵੇਂ ਸੂਤਕ ਪੈਤਕ ਨੂੰ ਕਰਦੇ ਆ। ਬਾਣੀ ਕਹਿੰਦੀ ਜਿਹਵਾ ਸੂਤਕ ਲੋਭ ਹੈ, ਕਹਿੰਦੇ ਵੀ ਆ ਜੀਵ ਨੂੰ ਸੂਤਕ ਲੱਗਿਆ ਹੋਇਆ ਹੈ ਲੋਭ ਲਾਲਚ ਦਾ। ਜਿਹਵਾ ਸੂਤਕ ਕੂੜ, ਅੱਖੀ ਸੂਤਕ ਵੇਖਣਾ, ਪਰ ਤਰੈ ਪਰ ਧਨ ਰੂਪ। ਅੱਖਾਂ ਨੂੰ ਸੂਤਕ ਲੱਗਿਆ ਪਿਆ, ਮਾੜੇ ਆ ਅੱਖਾਂ ਦੇ ਨਾਲ ਧੀਆਂ ਭੈਣਾਂ ਨੂੰ ਮਾੜੇ ਰੂਪ ਚ ਤੱਕਣਾ, ਆ ਅੱਖਾਂ ਨੂੰ ਸੂਤਕ ਲੱਗਿਆ ਪਿਆ। ਗੁਰੂ ਜੀ ਕਹਿੰਦੇ ਹੋਰ ਕਿਹੜੇ ਸੂਤਕਾਂ ਦੀ ਗੱਲ ਕਰਦੇ ਹੋ ਤੁਸੀਂ? ਸੋ ਗੁਰੂ ਨਾਨਕ ਪਾਤਸ਼ਾਹ ਦੇ ਬਚਨ, ਗੁਰੂ ਜੀ ਕਹਿੰਦੇ ਭਾਈ ਦੇਹ ਨਿਮਾਣੀ ਹੋ ਗਈ ਪਰਮਾਤਮਾ ਦੇ ਨਾਮ ਤੋਂ ਬਿਨਾਂ, ਜੀਵਨ ਹੀ ਦੱਸਦਾ ਮਨੁੱਖ ਦਾ, ਜੀਵਨ ਵਿੱਚ ਘਾਟਾਂ ਪੈਦਾ ਹੋਊਗਾ। ਸੋ ਗੁਰੂ ਜੀ ਕਹਿੰਦੇ ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਕੀ ਕਰੇ ਵਿਚਾਰੀ ਭਾਈ, ਵਿਚਾਰੀ ਕੀ ਕਰੇ? ਗੁਰੂ ਜੀ ਕਹਿੰਦੇ ਕਿਆ ਕਰੇ ਵਿਚਾਰੀਆ, ਕੀ ਕਰਦੀ ਫਿਰਦੀ, ਗਲਤ ਪਾਸੇ ਤੁਰੇ ਫਿਰਦੇ ਆ ਫਿਰ ਭਾਈ ਆਪਾਂ, ਕਿੱਧਰ ਕਿੱਧਰ ਤੁਰੀ ਫਿਰਦੀ ਹੈ, ਸੁਰਤ ਘੁੰਮਦੀ ਫਿਰਦੀ ਹੈ। ਤੁਧ ਬਾਝ ਸਮਰੱਥ ਕੋਇ ਨਾਹੀ, ਮਾਲਕ ਜੀ ਤੈਥੋਂ ਸਮਰੱਥ ਕੋਈ ਨਹੀਂਗਾ। ਤੂੰ ਸਾਡਾ ਪਤੀ ਪਰਮੇਸ਼ਰ ਆ ਨਾ, ਤੇਰੀਆਂ ਜੀਵ ਇਸਤਰੀਆਂ। ਤੇ ਜਿਹੜੀ ਜੀਵ ਇਸਤਰੀ ਆਪਣੇ ਪਤੀ ਨਾਲ ਸਹੀ ਅੰਦਰੋਂ ਨਿਭਦੀ ਹੈ ਜੀ, ਅੰਦਰੋਂ ਲਿਵ ਲਾ ਕੇ ਰੱਖਦੀ ਹੈ ਨਾ, ਪਤੀ ਨਾਲ ਪਿਆਰ ਹੈ, ਸੱਚਾ ਪਿਆਰ, ਜਿਹੜੇ ਘਰ ਦੇ ਵਿੱਚ ਦੋ ਦੋ ਜੀਆਂ ਦੀ ਮੱਤ ਮਿਲਣ ਲੱਗ ਗਈ, ਉਹ ਘਰ ਬਹੁਤ ਤਰੱਕੀ ਕਰ ਜਾਂਦਾ ਹੈ। ਤੇ ਜਿਹੜਾ ਘਰ ਦੇ ਵਿੱਚ ਦੋ ਜੀਆਂ ਦੀ ਮੱਤ ਹੀ ਨਹੀਂ ਮਿਲੀ, ਉਹ ਘਰ ਤੋਂ ਉਹ ਘਰ ਹੋਰ ਨਰਕ ਕੋਈ ਵੇਖਣ ਦੀ ਲੋੜ ਨਹੀਂ ਜੀ, ਬਸ ਨਰਕ ਇਹੀ ਹੈ ਜਿੱਥੇ ਦੋ ਜੀਆਂ ਦੀ ਮੱਤ। ਬਾਣੀ ਲਿਖਣਾ ਧੰਨ ਪਿਰ ਇਹ ਨਾ ਆਖੀਅਣ ਬਹਿਣ ਇਕੱਠੇ ਹੋਏ। ਕਹਿੰਦੇ ਭਾਈ ਪਤੀ ਪਤਨੀ ਦਾ ਰਿਸ਼ਤਾ ਮੈਂ ਇਹ ਨਹੀਂ ਮੰਨਦਾ ਵੀ ਦੋ ਜੀ ਇਕੱਠੇ ਹੋ ਗਏ, ਨਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਂ ਨਹੀਂ ਮੰਨਦਾ ਵੀ ਦੋ ਜੀ ਇਕੱਠੇ ਬੈਠੇ ਆ, ਨਾ। ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ। ਜਿੱਥੇ ਜੇ ਸੋਚ ਇੱਕ ਹੋ ਗਈ, ਵਿਚਾਰ ਇੱਕ ਹੋ ਗਏ ਦੋਨਾਂ ਦੇ, ਉਹਨੂੰ ਕਹਿੰਦੇ ਆ ਪਤੀ ਪਤਨੀ ਦਾ ਰਿਸ਼ਤਾ। ਦੋਨੇ ਜੀ ਹੁਣ ਰਲ ਕੇ ਚੱਲਦੇ ਆ ਘਰ ਨੂੰ ਨਾ, ਦੋਨੇ ਜੀ ਰਲ ਕੇ ਚਲਾਉਂਦੇ ਆ ਪਰਿਵਾਰ ਨੂੰ ਆਪਦੇ ਰਲ ਕੇ। ਤੇ ਜਿਹੜੇ ਘਰ ਰਲ ਰਲ ਕੇ ਨਹੀਂ ਚੱਲਦਾ, ਪਤਨੀ ਦਾ ਮੂੰਹ ਇੱਧਰ ਨੂੰ ਹੋਇਆ ਪਿਆ, ਪਤੀ ਦਾ ਇੱਧਰ ਨੂੰ ਹੋਇਆ ਪਿਆ, ਬੱਚਿਆਂ ਦਾ ਇੱਧਰ ਨੂੰ ਹੋਇਆ ਪਿਆ, ਬੁਰਾ ਹਾਲ ਹੈ ਜੀ ਘਰਾਂ ਦਾ। ਸੋ ਗੁਰੂ ਦਾ ਇੱਕ ਵਾਰ ਫਿਰ ਬਚਨ ਸੁਣ ਲਓ, ਧੰਨ ਪਿਰ ਇਹ ਨਾ ਆਖੀਆਂ ਬਹਿਣ ਇਕੱਠੇ ਹੋਏ। ਕਹਿੰਦੇ ਵੀ ਇਕੱਠੇ ਹੋ ਗਏ, ਵੀ ਵਿਆਹ ਹੋ ਗਿਆ ਦੋਨੇ ਜੀਆਂ ਦਾ, ਇਕੱਠੇ ਹੋ ਕੇ ਬੈਠ ਗਏ। ਕਹਿੰਦੇ ਮੈਂ ਨਹੀਂ ਮੰਨਦਾ ਪਤੀ ਪਤਨੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਗੁਰੂ ਗ੍ਰੰਥ ਸਾਹਿਬ ਚ ਬਚਨ ਬਚਨ ਹੈ ਜੀ, ਮੈਂ ਨਹੀਂ ਮੰਨਦਾ ਪਤੀ ਪਤਨੀ। ਕਹਿੰਦੇ ਏਕ ਜੋਤ ਦੋਏ ਮੂਰਤੀ, ਜਿਨ੍ਹਾਂ ਦੇ ਵਿਚਾਰ ਇੱਕ ਹੋ ਗਏ, ਕਈ ਵੇਖੇ ਨਾ, ਕਈ ਨਾ ਕਈ ਰਿਸ਼ਤੇ ਨਾਤੇ ਆਪਣੇ ਜਿਹੜੇ ਪਤੀ ਪਤਨੀ ਦਾ ਰਿਸ਼ਤਾ ਐਸਾ ਹੁੰਦਾ ਹੈ ਵੀ ਜਿਹੜਾ ਖਿਆਲ ਪਤੀ ਅੰਦਰ ਚੱਲਿਆ, ਤੁਸੀਂ ਵੇਖੋ ਕਈ ਵਾਰ ਨਾ ਜਦੋਂ ਆਪਾਂ ਆਪਸ ਵਿੱਚ ਗੱਲਾਂ ਕਰਦੇ ਆਂ ਬੈਠ ਕੇ ਦੋ ਜੀ, ਕਹਿੰਦੇ ਮੇਰੇ ਅੰਦਰ ਵੀ ਆਹੀ ਖਿਆਲ ਆਇਆ ਸੀਗਾ ਵੀ ਆਪਾਂ ਐਂ ਚਲਾ ਲਈਏ ਘਰ ਨੂੰ, ਆਹ ਕੰਮ ਐਂ ਕਰ ਲਈਏ। ਵੇਖੋ ਤੁਸੀਂ, ਇਹਨੂੰ ਕਹਿੰਦੇ ਜੀ ਏਕ ਜੋਤ ਦੋਏ ਮੂਰਤੀ। ਜੋਤ ਇੱਕ ਹੋ ਚੁੱਕੀ ਹੈ ਦੋਨਾਂ ਦੀ, ਪਰ ਮੂਰਤਾਂ ਦੋ ਆ। ਵੇਖਣ ਨੂੰ ਦੋ ਹੈ ਪਰ ਪ੍ਰਮਾਤਮਾ ਦਾ ਰੂਪ ਹੋ ਚੁੱਕੇ ਹੈ, ਕਿਉਂਕਿ ਪ੍ਰਮਾਤਮਾ ਸਾਡਾ ਪਤੀ ਹੈ ਤੇ ਉਹਦੇ ਨਾਲ ਅਸੀਂ ਜੀਵ ਇਸਤਰੀਆਂ ਪਿਆਰਿਓ। ਸਾਡਾ ਪਤੀ ਪਰਮੇਸ਼ਰ, ਤੇ ਜਿਹੜੀ ਜੀਵ ਇਸਤਰੀ ਪਤੀ ਦੇ ਨਾਲ ਰਲ ਕੇ ਚੱਲਦੀ ਹੈ ਪਿਆਰੋ, ਜੇ ਉਹ ਮੁੱਖ ਮੰਤਰੀ ਬਣ ਗਿਆ ਤੇ ਨਾਲ ਫਿਰ ਕੀ ਵੱਜਦੀ ਆ? ਉਹ ਵੀ ਮੁੱਖ ਮੰਤਰੀ, ਉਹਨੂੰ ਵੀ ਨਾਲ ਹੀ ਕਹਿੰਦੇ ਆ। ਜੇ ਸਰਪੰਚ ਬਣ ਗਿਆ ਤੇ ਨਾਲ ਸਰਪੰਚ ਨਹੀਂ, ਉਹ ਵੀ ਬਣ ਜਾਂਦੀ ਹੈ ਜੀ, ਬਣ ਜਾਂਦੇ ਨਾ ਜੀ, ਨਾਲ ਦੀ ਨਾਲ ਕਹਿਣ ਲੱਗ ਜਾਂਦੇ ਲੋਕ ਜਿਹੜੇ ਇਕੱਠੇ ਚੱਲਦੇ ਆ। ਇਹ ਗੱਲ ਚੇਤੇ ਰੱਖੋ, ਜਿਹੜੇ ਜਿਨ੍ਹਾਂ ਦਾ ਇਕੱਠ ਹੈ। ਪਰ ਐਵੇਂ ਜਿਵੇਂ ਕਹਿੰਦੇ ਪ੍ਰਮਾਤਮਾ ਤਾਂ ਬਹੁਤ ਵੱਡਾ ਹੈ ਮਨਾ, ਇੱਕ ਪ੍ਰਮਾਤਮਾ ਨਾਲ ਜੁੜ ਜਾ। ਗੁਰੂ ਜੀ ਕਹਿੰਦੇ ਤੂੰ ਵੀ ਉਹ ਪ੍ਰਮਾਤਮਾ ਜਿਵੇਂ ਸਾਹ ਨਿਰਵੈਰ ਹੈ, ਤੇਰੇ ਅੰਦਰ ਵੀ ਨਿਰਵੈਰਤਾ ਆ ਜੂ। ਪ੍ਰਮਾਤਮਾ ਬਹੁਤ ਵੱਡਾ ਹੈ, ਤੇਰੇ ਅੰਦਰ ਵੀ ਬਹੁਤ ਵੱਡਾ ਦਿਲ ਦਰਿਆ ਹੋ ਜਾਊਗਾ, ਤੇਰੇ ਅੰਦਰ ਵੀ ਸਹਿਜਤਾ ਆ ਜੂ, ਤੇਰੇ ਅੰਦਰ ਵੀ ਸਬਰ ਆ ਜੂ। ਬਹੁਤ ਵੱਡਾ ਸੰਤੋਖੀ ਹੈ ਨਾ ਪ੍ਰਮਾਤਮਾ, ਬਹੁਤ ਵੱਡਾ ਸੰਤੋਖੀ ਹੈ ਜੀ। ਕਿੱਡਾ ਵੱਡਾ ਸੰਤੋਖੀ ਹੈ। ਦਸਵੇਂ ਪਾਤਸ਼ਾਹ ਬਚਨ ਕਰਦੇ ਆ, ਕਹਿੰਦੇ ਪ੍ਰਮਾਤਮਾ ਦੁੱਖ ਦੇਖ ਰਿਹਾ ਹੈ ਸਾਹਮਣੇ ਵੀ ਇਹ ਬੰਦਾ ਗਲਤ ਕੰਮ ਕਰ ਰਿਹਾ ਹੈ। ਦੋਖਣ ਦੇਖਤ ਹੈ ਪਰ ਦੇਖ ਨਾ ਹਾਰੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਪ੍ਰਮਾਤਮਾ ਵੇਖ ਰਿਹਾ ਵੀ ਬੰਦਾ ਗਲਤ ਕੰਮ ਕਰ ਰਿਹਾ। ਕਿੱਡਾ ਵੱਡਾ ਸਬਰ, ਕਿੱਡਾ ਵੱਡਾ ਸੰਤੋਖੀ ਪ੍ਰਮਾਤਮਾ, ਫੇਰ ਵੀ ਕਹਿੰਦੇ ਪ੍ਰਮਾਤਮਾ ਨੂੰ ਦਾਤਾਂ ਦੇਣੋਂ ਨਹੀਂ ਹਟਦਾ। ਦੇਖੀ ਵੀ ਜਾਂਦਾ ਵੀ ਆਹ ਵੇਖੋ ਗਲਤ ਹੋਈ ਜਾਂਦਾ ਕੰਮ, ਪਰ ਗੁਰੂ ਜੀ ਕਹਿੰਦੇ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਇਹ ਤਾਂ ਭਾਈ ਕਰਮ ਹੈ, ਜਿੱਥੋਂ ਚੰਗੇ ਕਰ ਲਾਂਗੇ ਪ੍ਰਮਾਤਮਾ ਦੇ ਨੇੜੇ ਹੋ ਜਾਂਗੇ, ਮਾੜੇ ਕਰਾਂਗੇ ਅਕਾਲ ਪੁਰਖ ਵਾਹਿਗੁਰੂ ਤੋਂ ਦੂਰ ਹੋਈ ਜਾਓ, ਮਨੁੱਖ ਦੂਰ ਹੋਈ ਜਾਓ। ਸਰੋ ਵਿਚਾਰ। ਸੋ ਗੁਰੂ ਜੀ ਕਹਿੰਦੇ ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਏਸ ਨਾਉ ਹੋਰ ਥਾਉ ਨਾਹੀ। ਇਸ ਮਾਲਕ ਜੀ ਤੈਥੋਂ ਬਿਨਾਂ ਕੋਈ ਥਾਂ ਹੈ ਹੀ ਨਹੀਂ ਹੋਰ। ਸ਼ਬਦ ਲਾਗ ਸਵਾਰੀਆ। ਮੈਂ ਹੁਣ ਸ਼ਬਦ ਨਾਲ ਲੱਗ ਗਿਆ। ਹੁਣ ਆਪਣੇ ਆਪ ਨੂੰ ਭਾਈ ਚੈੱਕ ਕਰਿਓ ਵੀ ਅਸੀਂ ਸ਼ਬਦ ਨਾਲ ਲੱਗ ਗਏ, ਸਾਡੀ ਸੁਰਤ ਲੱਗ ਗਈ, ਬਾਣੀ ਪੜ੍ਹਨ ਲੱਗ ਗਏ, ਅਸੀਂ ਸਿਮਰਨ ਕਰਨ ਲੱਗ ਗਏ ਪ੍ਰਮਾਤਮਾ ਦਾ, ਸ਼ਬਦ ਨਾਲ ਲੱਗੀ ਹੈ ਕੋਈ ਮਾੜੀ ਮੋਟੀ ਸੁਰਤ ਕਿ ਨਹੀਂ ਹਜੇ? ਗੁਰੂ ਜੀ ਕਹਿੰਦੇ ਸ਼ਬਦ ਨਾਲ ਲੱਗ ਕੇ ਹੀ ਤੇਰਾ ਜੀਵਨ ਸਵਰਨਾਗਾ, ਸ਼ਬਦ ਤੋਂ ਬਿਨਾਂ ਤੇਰਾ ਜੀਵਨ ਨਹੀਂ ਸਵਰਨਾਗਾ। ਪ੍ਰਮਾਤਮਾ ਦਾ ਨਾਮ ਜਪਣਾ ਪਊ ਤੜਕੇ ਉੱਠ ਕੇ ਭਾਈ, ਅੰਮ੍ਰਿਤ ਵੇਲੇ ਜਾਗਣਾ ਪਊਗਾ, ਸਿਮਰਨ ਭਜਨ ਬੰਦਗੀ ਵਾਲਾ ਜੀਵਨ ਬਣਾਉਣਾ ਪਊਗਾ। ਹਾਂ ਇੱਥੇ ਬਾਹਰ ਖੜ ਕੇ ਐਵੇਂ ਉਰਲੀਆਂ ਪਰਲੀਆਂ ਮਾਰੀ ਜਾਂਦਾ ਗਾ, ਆਹ ਲੜ ਰੱਜ ਕੇ ਲੋਕਾਂ ਦੀ ਨਿੰਦਿਆ ਕਰੀ ਜਾਂਦਾ, ਕੁਛ ਨਹੀਂ ਮਿਲਣਾ ਤੈਨੂੰ ਮਨਾ। ਸੋ ਗੁਰੂ ਜੀ ਕਹਿੰਦੇ ਕਹੈ ਨਾਨਕ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਕਹਿੰਦੇ ਭਾਈ ਉਹਦੀ ਸੱਚੀ ਲਿਵ ਤੋਂ ਬਿਨਾਂ ਕੀ ਕਰਾਂ, ਕੀ ਕਰੇਂਗੀ ਜਿੰਦੇ ਤੂੰ? ਉਹਦੀ ਸੱਚੀ ਲਿਵ ਤੋਂ ਬਿਨਾਂ ਕੀ ਕਰ ਲੇਂਗੀ ਤੂੰ? ਬਥੇਰੇ ਤੁਰ ਗਏ ਤੇਰੇ ਵਰਗੇ ਇੱਥੇ ਦੁਨੀਆ ਤੇ ਆ ਕੇ। ਬਾਬਾ ਫਰੀਦ ਜੀ ਕਹਿੰਦੇ ਆ ਨਾ, ਫਰੀਦਾ ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਪਤਾ ਨਹੀਂ ਕਿੰਨੇ ਬਹਿ ਕੇ ਤੁਰ ਗਏ ਫਰੀਦਾ, ਜਿਹੜੇ ਆਸਣ ਤੇ ਤੂੰ ਬੈਠਾਂਗਾ। ਦਾਅਵੇ ਕਰ ਕਰਦੇ ਸੀਗੇ, ਸਾਡੀ ਜ਼ਮੀਨ, ਸਾਡੀ ਜਾਇਦਾਦ, ਸਾਡਾ ਅਹੁਦਾ, ਅਸੀਂ ਰਾਜੇ, ਸਾਡਾ ਰਾਜ। ਕਿੱਧਰ ਗਏ? ਗੁਰੂ ਜੀ ਕਹਿੰਦੇ ਖੰਡਰ ਬਣੇ ਪਏ ਐ। ਵੇਖਦੇ ਆ ਨਾ ਜੀ, ਆ ਬਠਿੰਡੇ ਵਾਲੇ ਕਿਲੇ ਨੂੰ ਵੇਖਿਆ ਕਰੋ ਜਾ ਕੇ, ਜਦੋਂ ਅੰਦਰੋਂ ਵੇਖਿਆ ਕਰੋ, ਜਦੋਂ ਤੁਸੀਂ ਜਾਂਦੇ ਹੋ ਨਾ ਕਿਤੇ ਵੀ, ਅੰਦਰੋਂ ਵੇਖਿਆ ਕਰੋ ਵੀ ਆਹ ਵੇਖੋ ਇੱਥੇ ਬਹਿੰਦਾ ਹੋਊਗਾ ਰਾਜਾ, ਹਾਂ ਕਮਾਲ ਆ। ਚੱਲਦੇ ਹੋਣਗੇ ਨਾ ਉਹਦੇ ਇੱਕ ਇੱਕ ਬਚਨ ਲੋਕਾਂ ਤੇ ਕਰਾਏ, ਕਾਨੂੰਨ ਬਣ ਜਾਂਦਾ ਸੀ ਰਾਜਾ, ਜਦੋਂ ਕਹਿੰਦੇ ਕਾਨੂੰਨ ਬਣ ਜਾਂਦਾ ਸੀਗਾ। ਕਿੱਧਰ ਗਏ? ਉਹ ਢਹੀ ਜਾਂਦਾ ਸਾਰਾ। ਵੇਖਦੇ ਆ ਜੀ ਹਾਲ। ਗੁਰੂ ਜੀ ਮੈਂ ਕਹਿੰਦੇ ਮਾਣਾ ਕਿਵੇਂ ਕਾਹਦਾ ਹੰਕਾਰ ਕਰਨਾ ਹੈ, ਸੱਚੇ ਪ੍ਰਮਾਤਮਾ ਨਾਲ ਜੁੜ ਜਾ। ਕਹੈ ਨਾਨਕ ਦੇਵੈ ਬਾਝੋਂ ਕਿਆ ਕਰੇ ਵਿਚਾਰੀਆ। ਇਹ ਹੈ ਜੀ ਛੇਵੀਂ ਪੌੜੀ ਦੀ ਵਿਚਾਰ। ਗੁਰੂ ਨਾਨਕ ਮਹਾਰਾਜ ਦੇ ਸੱਚੇ ਗਿਆਨ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ ਭਾਈ। ਫੇਰੇ ਜਨਮ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਪਰ ਕਾ ਬੁਰਾ ਨਾ ਰੱਖੋ ਚੀਤ, ਪਰ ਕਾ ਬੁਰਾ ਨਾ ਰੱਖੋ ਚੀਤ।